ਪ੍ਰਸ਼ਾਦੇ ਮੂੰਗੀ ਮਸਰੀ ਦੀ ਦਾਲ ਨਾਲ। ਦੇਖੋ ਜੀ, ਪਿਆਰੀਆਂ ਪਿਆਰੀਆਂ ਚੁੰਨੀਆਂ, ਸੂਤੀ ਬਿਲਕੁਲ, ਕੋਈ ਮਹਿੰਗੀ ਨਹੀਂ, ਕੋਈ ਸਸਤੀ ਨਹੀਂ, ਸਿਰਫ ਇੱਕ ਸੌ ਰੁਪਈਆ। ਤੇ ਇਹਨੇ ਚੁੰਨੀਆਂ, ਪਰ ਮੈਂ ਇੰਨਾ ਕੀ ਲੈਣਾ ਨਾ ਕੱਪੜਾ ਦਾ ਉਹਦਾ। ਤੇ ਨਾਮ ਹੈਗਾ ਜੀ ਪੰਜਾਬ ਗਰੇਵਾਲ ਪੰਜਾਬੀ। ਤੇ ਜਿਹੜਾ ਵੀ ਕਮੈਂਟ ਕਰੂਗਾ ਕੱਲ੍ਹ ਨੂੰ, ਫਿਰ ਆਪਾਂ ਉਹਦਾ ਨਾਮ ਬੋਲਾਂਗੇ। ਤੇ ਹੈਲੋ ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka vlog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਆਪਾਂ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਕੱਲ੍ਹ ਸਾਡਾ ਕੱਲ੍ਹ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਦੇ ਵਿੱਚ ਅੱਜ ਫੇਰ ਆਪਾਂ ਨਵਾਂ ਬਲੌਗ ਕਰਦੇ ਹਾਂ ਸ਼ੁਰੂ, ਤੇ ਇਹਨੂੰ ਵੀ ਤੁਸੀਂ ਪਿਆਰ ਦੇਵੋਗੇ। ਮਿਲਦੇ ਹਾਂ ਜੀ ਦਿਨੇ। ਲਓ ਜੀ, ਆਪਾਂ ਰੋਜ਼ ਦੀ ਤਰ੍ਹਾਂ ਧੂਫ ਬੱਤੀ ਕਰਤੀ ਦੁਕਾਨ ਦੇ ਵਿੱਚ ਆ ਕੇ, ਤੇ ਅੱਜ ਹਵਾ ਚੱਲਦੀ, ਸਾਡੀ ਧੂਫ ਵੀ ਕਿਹਨਾਂ ਫਰਾਟੇ ਮਾਰਦੀ ਹੈ। ਤੇ ਇਸੇ ਤਰ੍ਹਾਂ ਹੀ ਗਾਹਕ ਆਉਣਦੇ ਨੇ। ਇਸ ਚਾਸ਼ ਦੇਖੋ ਜੀ, ਇਹ ਸਾਡੀ ਮਾਤਾ ਜੀ ਬੈਠੇ ਨੇ। ਲਓ ਜੀ, ਛਕਦੇ ਹਾਂ ਪ੍ਰਸ਼ਾਦੇ ਮੂੰਗੀ ਮਸਰੀ ਦੀ ਦਾਲ ਨਾਲ। ਆਜੋ ਜਿਹਨੇ ਖਾਣੇ ਨੇ। ਲਓ ਜੀ, ਜਿਹਨੇ ਪੀਣੀ ਹੈ ਗੁੜ ਵਾਲੀ ਚਾਹ, ਆਜੋ। ਤੇ ਲਓ ਜੀ, ਹੁਣ ਆਪਾਂ ਦੁਕਾਨ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅੱਜ, ਅੱਗੇ ਸੂਟ ਦਿਖਾਉਂਦੇ ਹੁੰਦੇ ਆ, ਤੇ ਅੱਜ ਵਾਰੀ ਹੈਗੀ ਚੁੰਨੀਆਂ ਦੀ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਚੁੰਨੀਆਂ। ਦੇਖੋ ਜੀ, ਪਿਆਰੀਆਂ ਪਿਆਰੀਆਂ ਚੁੰਨੀਆਂ, ਸੂਤੀ ਬਿਲਕੁਲ ਚੁੰਨੀਆਂ ਨੇ ਸਾਰੀਆਂ ਇਹ। ਬਹੁਤ ਸੋਹਣੇ ਸੋਹਣੇ ਰੰਗ ਨੇ, ਡਿਜ਼ਾਈਨ ਨੇ, ਤੇ ਚੁੰਨੀਆਂ ਦਾ ਸਟਾਕ ਕਾਫੀ ਪਿਆ ਆਪਣੇ ਕੋਲ। ਜਿਨ੍ਹਾਂ ਨੇ ਭੈਣਾਂ ਨੇ ਜ਼ਰੂਰਤ ਹੈ ਚੁੰਨੀਆਂ ਦੀ, ਜ਼ਰੂਰ ਇੱਕ ਵਾਰੀ ਆਇਓ। ਤੇ ਸਾਰੀਆਂ ਚੁੰਨੀਆਂ ਚੋਂ ਜਿਹੜੇ ਮਰਜ਼ੀ ਚੁੰਨੀ ਚੱਕੋ ਜੀ, ਰੇਟ ਸਿਰਫ ਇੱਕ ਸੌ ਰੁਪਈਆ। ਕੋਈ ਮਹਿੰਗੀ ਨਹੀਂ, ਕੋਈ ਸਸਤੀ ਨਹੀਂ, ਸਿਰਫ ਇੱਕ ਸੌ ਰੁਪਈਆ। ਤੇ ਆਹ ਦੇਖੋ ਜੀ, ਚੁੰਨੀ ਕਿੰਨੀ ਵਧੀਆ ਸੂਟ ਵਰਗੀ ਚੁੰਨੀ ਹੈ, ਤੇ ਬਹੁਤ ਪਿਆਰੇ ਪਿਆਰੇ ਰੰਗ ਨੇ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇਗੇ। ਦੇਖੋ ਜੀ, ਕਈ ਭੈਣਾਂ ਗੂੜ੍ਹੇ ਰੰਗ ਦੀਆਂ ਚੁੰਨੀਆਂ ਲੈਂਦੀਆਂ ਨੇ, ਕਈ ਭੈਣਾਂ ਫਿੱਕੇ ਰੰਗ ਦੀਆਂ ਚੁੰਨੀਆਂ ਲੈਂਦੀਆਂ ਨੇ, ਤੇ ਸਾਰੀਆਂ ਚੁੰਨੀਆਂ ਆਪਣੇ ਕੋਲ ਅਵੇਲੇਬਲ ਨੇ ਹੁਣ।
ਦੇਖੋ ਜੀ, ਬਹੁਤ ਸੋਹਣੀਆਂ ਚੁੰਨੀਆਂ ਨੇਗੀਆਂ ਤੇ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ ਚੁੰਨੀਆਂ ਦੇ ਡਿਜ਼ਾਈਨ ਤੇ ਰੰਗ। ਕੀਮਤ ਸਿਰਫ ਇੱਕ ਸੌ ਰੁਪਈਆ ਹੈਗਾ ਜੀ, ਇੱਕ ਚੁੰਨੀ ਦੀ ਕੀਮਤ ਸਿਰਫ ਇੱਕ ਸੌ ਰੁਪਈਆ। ਲੈ ਲੈ ਭੈਣੇ। ਦੇਖੋ, ਬਹੁਤ ਪਿਆਰੀਆਂ ਪਿਆਰੀਆਂ ਚੁੰਨੀਆਂ ਨੇਗੀਆਂ, ਬਹੁਤ ਪਿਆਰੇ ਕਲਰ ਨੇਗੇ। ਤੇ ਕਾਫੀ ਚੁੰਨੀਆਂ ਵੀਡੀਓ ਬਣਾਉਣ ਤੋਂ ਰਹਿ ਗਈਆਂ ਤੇ ਉਹ ਆਪਾਂ ਨੇ ਅੱਜ ਹੈਂਗਰਾਂ ਦੇ ਵਿੱਚ ਪਾ ਕੇ ਚੁੰਨੀਆਂ ਟੰਗੀਆਂ ਨੇ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇੱਦਾਂ ਆਪਾਂ ਨੇ ਹੈਂਗਰਾਂ ਦੇ ਵਿੱਚ ਪਾ ਕੇ ਟੰਗੀਆਂ ਨੇ ਚੁੰਨੀਆਂ, ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਚੁੰਨੀਆਂ ਵਿੱਚ ਕੱਲੀ ਕੱਲੀ ਚੁੰਨੀਆਂ ਦੀ ਵੀਡੀਓ ਬਣਾਉਣੀ ਰਹਿ ਗਈ ਤੇ ਉਧਰ ਟੰਗਣ ਵਾਲੇ ਜਲਦੀ ਕਰਨ ਲੱਗ ਗਏ, ਕਹਿੰਦੇ ਜਲਦੀ ਕਰ, ਅਸੀਂ ਟੰਗ ਕੇ ਫਿਰ ਜਾਣਾ। ਤੇ ਇਹਨੇ ਚੁੰਨੀਆਂ ਤੇ ਆਹ ਪਈਆਂ ਨੇ ਕੁਛ ਚੁੰਨੀਆਂ, ਹੈਂਗਰ ਘੱਟ ਰਹਿ ਗਏ। ਤੇ ਇਹਨਾਂ ਦੇ ਵੀ ਕੱਲੀ ਕੱਲੀ ਦਾ ਆਪਾਂ ਕਲਰ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। ਕਾਫੀ ਚੁੰਨੀਆਂ ਇੱਧਰ ਪਈਆਂ ਨੇ ਤੇ ਬਾਕੀ ਆਪਾਂ ਨੇ ਟੰਗ ਦਿੱਤੀਆਂ ਨੇ। ਤੇ ਲਓ ਜੀ, ਹੁਣ ਵਾਰੀ ਹੈਗੀ, ਆਪਾਂ ਨੇ ਕੱਲ੍ਹ ਕਿਹਾ ਸੀ ਵੀ ਜਿਹੜੇ ਵੀ ਕੋਈ ਭੈਣ ਕੋਈ ਵੀਰ ਆਪਣੇ ਬਲੌਗ ਦੇ ਉੱਤੇ ਕਮੈਂਟ ਕਰੂ, ਆਪਾਂ ਉਹਦਾ ਨਾਮ ਬੋਲਾਂਗੇ ਬਲੌਗ ਦੇ ਵਿੱਚ। ਤੇ ਕੱਲ੍ਹ ਆਪਣੇ ਬਲੌਗ ਦੇ ਉੱਤੇ ਕਮੈਂਟ ਕੀਤਾ ਜੀ, ਭੈਣ ਹੈਗੀ ਹੈਗੀ, ਬਹੁਤ ਵਧੀਆ ਉਹਨਾਂ ਦਾ ਚੈਨਲ ਹੈ, ਮੈਂ ਅੱਗੇ ਵੀ ਉਹਨਾਂ ਦੇ ਬਲੌਗ ਦੇਖਦਾ ਤੇ ਬਹੁਤ ਵਧੀਆ ਨਾਈਸ ਨੇ ਵੀ, ਨਾਈਸ ਸੁਭਾਅ ਹੈ ਭੈਣ ਦਾ ਉਹਦਾ। ਤੇ ਨਾਮ ਹੈਗਾ ਜੀ ਪੰਜਾਬ ਗਰੇਵਾਲ ਪੰਜਾਬੀ ਬਲੌਗ ਚੈਨਲ ਹੈ ਉਹਨਾਂ ਦਾ ਤੇ ਬਹੁਤ ਵਧੀਆ ਉਹਨਾਂ ਦੇ ਸੋਹਣੇ ਬਲੌਗ ਹੁੰਦੇ ਨੇ, ਪਰਿਵਾਰਕ ਬਲੌਗ ਹੁੰਦੇ ਨੇ ਬਹੁਤ ਵਧੀਆ। ਤੇ ਤੁਸੀਂ ਵੀ ਜ਼ਰੂਰ ਦੇਖਿਆ ਕਰੋ ਤੇ ਭੈਣ ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਲਓ ਜੀ, ਹੁਣ ਆਪਾਂ ਲੱਗੇ ਹਾਂ ਸੋਲੂਆ ਕੱਢਣ, ਹਰਾ ਸੋਲੂਆ, ਤੇ ਇਹਦੀ ਆਪਾਂ ਨੇ ਸ਼ਾਮ ਨੂੰ ਬਣਾਉਣੀ ਹੈ ਦਾਲ। ਇਹਦੇ ਨਾਲ ਹੱਥ ਦੁਖਣ ਲੱਗ ਜਾਂਦੇ ਨੇ ਬਹੁਤ ਜ਼ਿਆਦਾ, ਸਾਡੇ ਲਾਗੇ ਦਰਦ ਕਰਨ ਹੱਥ। ਤੇ ਹੁਣ ਆਪਾਂ ਸੋਲੂਏ ਤੇ ਕਾਫੀ ਮਿਹਨਤ ਹੁੰਦੀ ਹੈ ਕੱਢਣ ਤੇ, ਤੁਹਾਨੂੰ ਪਤਾ ਹੈ, ਤੇ ਸਬਜ਼ੀ ਬਹੁਤ ਸਵਾਦ ਬਣਦੀ ਹੈ। ਸ਼ਾਮ ਨੂੰ ਬਣਾਵਾਂਗੇ ਸੋਲੂਏ ਦੀ ਸਬਜ਼ੀ।
ਲਓ ਜੀ, ਸੋਲੂਆ ਆਪਾਂ ਕੱਢ ਲਿਆ ਤੇ ਹੁਣ ਹੋ ਗਿਆ ਦੁਪਹਿਰ ਦੀ ਚਾਹ ਦਾ ਟਾਈਮ।
ਹੁਣ ਪੀਂਦੇ ਹਾਂ ਚਾਹ ਦੁਪਹਿਰ ਦੀ। ਸੋਲੂਆ ਕੱਢ ਲਿਆ, ਸ਼ਾਮ ਨੂੰ ਬਣਾਵਾਂਗੇ ਸੋਲੂਏ ਦੀ ਸਬਜ਼ੀ। ਤੇ ਹੁਣ ਦੁਪਹਿਰ ਦੀ ਚਾਹ ਮੈਂ ਅੱਧਾ ਕੱਪ ਹੀ ਚਾਹ ਦਾ ਲੈਣਾ ਨਾ, ਇਹ ਦੇਖ ਕੇ ਕਹੋਗੇ ਤੜਕੇ ਦਸ ਵਜੇ ਵੀ ਅੱਧਾ ਤੀ ਤੇ ਹੁਣ ਵੀ ਅੱਧਾ ਹੀ ਖਾਣੀ, ਪੀ ਕੇ ਦਿਖਾਉਂਦਾ ਅੱਧੀ ਚਾਹ, ਪਰ ਮੈਂ ਇੰਨਾ ਕੀ ਲੈਣਾ ਨਾ ਕੱਪ ਅੱਧਾ ਕੁ। ਲਓ ਜੀ, ਇਹ ਚੱਲੇ ਹੁਣ ਖੇਤ ਨੂੰ ਟਰੈਕਟਰ ਲੈ ਕੇ।
ਲਓ ਜੀ, ਹੁਣ ਆਪਾਂ ਹੋ ਗਏ ਵਿਹਲੇ। ਪਹਿਲਾਂ ਕਿਤੇ ਕਈ ਗਾਹਕ ਗਾਹਕਾਂ ਨਾਲ ਲੱਗਾ ਕਾਫੀ ਟਾਈਮ ਇੱਥੇ, ਤੇ ਆਪਣੇ ਚੁੰਨੀਆਂ ਪਈਆਂ ਨੇ। ਤੇ ਹੁਣ ਆਪਾਂ ਹੋ ਗਏ ਹਾਂ ਵਿਹਲੇ, ਫ੍ਰੀ ਹਾਂ। ਦੇਖੋ ਜੀ, ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਨੂੰ ਚੁੰਨੀਆਂ ਇੱਦਾਂ ਦੀਆਂ ਟੰਗੀਆਂ ਕਿਵੇਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ? ਫਿਰ ਆਪਾਂ ਹੋਰ ਵੀ ਚੁੰਨੀਆਂ ਹੈਂਗਰਾਂ ਦੇ ਵਿੱਚ ਪਾ ਕੇ ਤੇ ਹੋਰ ਵੀ ਇੱਦਾਂ ਟੰਗ ਦਾਂਗੇ। ਦੇਖੋ ਜੀ, ਇੱਦਾਂ ਟੰਗੀਆਂ ਸੋਹਣੀਆਂ ਲੱਗਦੀਆਂ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਲਓ ਜੀ, ਹੋ ਗਈ ਸ਼ਾਮ। ਹੁਣ ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਤੇ ਕੱਲ੍ਹ ਆਪਾਂ ਨੇ ਇੱਕ ਵਾਅਦਾ ਕੀਤਾ ਸੀਗਾ ਵੀ ਜਿਹੜਾ ਵੀ ਕਮੈਂਟ ਕਰੂ ਆਪਣੇ ਬਲੌਗ ਦੇ ਉੱਤੇ, ਆਪਾਂ ਉਹਦਾ ਨਾਮ ਅਨਾਉਂਸ ਕਰਾਂਗੇ ਬਲੌਗ ਦੇ ਵਿੱਚ ਤੇ ਉਹਦੀ ਫੋਟੋ ਵੀ ਅਪਲੋਡ ਕਰਾਂਗੇ ਚੈਨਲ ਦੀ। ਤੇ ਆਪਾਂ ਨੇ ਉਹ ਵਾਅਦਾ ਕੀਤਾ, ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਤੇ ਉਹਦਾ ਆਪਾਂ ਨੇ ਨਾਮ ਵੀ ਅਨਾਉਂਸ ਕੀਤਾ ਚੈਨਲ ਦਾ, ਤੇ ਉਹਨੂੰ ਕਿਹਾ ਵੀ ਵੀ ਸਾਰੇ ਵੀਰਾਂ ਨੂੰ ਵੀ ਉਹਨੂੰ ਸਬਸਕ੍ਰਾਈਬ ਕਰਿਓ, ਤੇ ਫੋਟੋ ਵੀ ਲਗਾਈ ਹੈਗੀ। ਤੇ ਹੁਣ ਆਪਾਂ ਅੱਜ ਫੇਰ ਕਹਿੰਦੇ ਜੀ, ਕੱਲ੍ਹ ਨੂੰ ਅੱਜ ਵਾਲੇ ਬਲੌਗ ਤੇ ਵੀ ਜਿਹੜਾ ਕੋਈ ਕਮੈਂਟ ਕਰੂਗਾ, ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਜ਼ਰੂਰ ਆਪਾਂ ਉਹਦਾ ਨਾਮ ਅਨਾਉਂਸ ਕਰਾਂਗੇ ਤੇ ਫੋਟੋ ਲਾਵਾਂਗੇ ਚੈਨਲ ਦੀ। ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਉਹਨੂੰ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ। ਤੇ ਆਪਾਂ ਮਿਲਾਂਗੇ ਜੀ ਹੁਣ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਇੱਥੇ ਹੀ ਕਰਾਂਗੇ ਐਂਡ। ਤੇ ਜੇ ਸਾਡੇ ਬਲੌਗ ਨੂੰ ਤੁਸੀਂ YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਦੇਖਦੇ ਹੋਗੇ Facebook ਤੇ ਤਾਂ ਪੇਜ ਨੂੰ ਲਾਈਕ ਕਰ ਲਿਓ, ਫੋਲੋ ਕਰ ਲਿਓ, ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਇਹ ਤਾਂ ਤੁਹਾਨੂੰ ਵਾਰ-ਵਾਰ ਕਹਿੰਦੇ ਹਾਂ ਆਪਾਂ, ਜ਼ਰੂਰ ਕਰਿਓ। ਤੇ ਜਿਹੜਾ ਵੀ ਕਮੈਂਟ ਕਰੂਗਾ ਕੱਲ੍ਹ ਨੂੰ ਫਿਰ ਆਪਾਂ ਉਹਦਾ ਨਾਮ ਬੋਲਾਂਗੇ ਤੇ ਨਾਲ ਆਪਾਂ ਉਹਦੀ ਫੋਟੋ ਵੀ ਜ਼ਰੂਰ ਲਗਾਵਾਂਗੇ ਬਲੌਗ ਦੇ ਵਿੱਚ। ਤੇ ਉਮੀਦ ਹੈ ਤੁਸੀਂ ਕੱਲ੍ਹ ਇੱਕ ਭੈਣ ਨੇ ਆਪਾਂ ਨੂੰ ਕਮੈਂਟ ਕਰਿਆ ਤੇ ਹੁਣ ਤੁਸੀਂ ਹੋਰ ਵੀ ਜ਼ਿਆਦਾ ਕਮੈਂਟ ਕਰੋਗੇ, ਵੱਧ ਕਰੋਗੇ, ਤੇ ਆਪਾਂ ਸਾਰਿਆਂ ਦੀਆਂ ਫੋਟੋਆਂ ਲਗਾਵਾਂਗੇ, ਨਾਮ ਬੋਲਾਂਗੇ, ਤਾਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਨਾ, ਤੇ ਤੁਹਾਨੂੰ ਵੀ ਚੰਗਾ ਲੱਗੂਗਾ ਇਹ। ਤੇ ਚਲੋ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਲੌਗ ਦੇਖਣ ਦੇ ਲਈ ਸਾਰਿਆਂ ਦਾ ਬਹੁਤ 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 ਧੰਨਵਾਦ।